ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰੂ ਘਰ ਸ੍ਰੀ ਪਿੰਡ ਬਿਸ਼ਨਪੁਰਾ ਖੋਖਰ, ਤਹਿਸੀਲ ਮੂਨਕ, ਜ਼ਿਲ੍ਹਾ ਸੰਗਰੂਰ, ਜੋ ਕਿ ਸਾਰੇ ਨਗਰ ਦੇ ਸਹਿਯੋਗ ਨਾਲ ਮੋਡੀਫਾਈ ਕੀਤਾ ਗਿਆ, ਰੈਨੋਵੇਟ ਕੀਤਾ ਗਿਆ। ਇਹ ਨਿਸ਼ਾਨ ਸਾਹਿਬ ਵੀ ਜੈਕ ਵਾਲਾ ਲਗਵਾਇਆ ਗਿਆ। ਇਹ ਦੇਖੋ, ਹੱਥ ਧੋਣ ਵਾਸਤੇ ਸ਼ੀਸ਼ੇ, ਟੂਟੀਆਂ ਇਹ ਵੀ ਨਵੀਆਂ ਲਗਵਾਈਆਂ ਨੇ ਤੇ ਪੈਰ ਸਾਫ਼ ਕਰਨ ਵਾਸਤੇ ਵੀ ਨਵਾਂ ਬਣਾਇਆ ਹੈ ਸਾਰਾ। ਦਰਬਾਰ ਸਾਹਿਬ ਨੂੰ ਰੈਨੋਵੇਟ ਕਰਨ ਵਾਸਤੇ ਸਾਡੇ ਪਿੰਡ ਨੇ ਬਹੁਤ ਹੀ ਸਹਿਯੋਗ ਦਿੱਤਾ ਤੇ ਸਾਡੇ ਗੁਰੂ ਘਰ ਦੇ ਵਜ਼ੀਰ ਬਾਬਾ ਗੁਰਜੰਟ ਸਿੰਘ ਜੀ, ਇਹਨਾਂ ਨੇ ਵੀ ਬਹੁਤ ਸਹਿਯੋਗ ਪਾਇਆ, ਦਿਨ ਰਾਤ ਮਿਹਨਤ ਕੀਤੀ, ਸੇਵਾ ਕੀਤੀ। ਇਹ ਦਰਬਾਰ ਸਾਹਿਬ ਦਾ ਸਾਰਾ ਦ੍ਰਿਸ਼ ਦੇਖੋ, ਬਹੁਤ ਹੀ ਸੋਹਣਾ ਬਣ ਕੇ ਤਿਆਰ ਹੋਇਆ। ਸਾਲ ਤੋਂ ਉੱਪਰ ਦਾ ਸਮਾਂ ਲੱਗ ਗਿਆ ਇਹਨੂੰ ਬਣ ਕੇ ਤਿਆਰ ਹੋਣ ਵਾਸਤੇ। ਪਹਿਲਾਂ ਸੱਚਖੰਡ ਜੀ ਨੀਚੇ ਹੁੰਦਾ ਸੀਗਾ, ਜੋ ਹੁਣ ਉੱਪਰ ਬਣਾਇਆ ਬੇਅਦਬੀਆਂ ਨੂੰ ਦੇਖਦੇ ਹੋਏ, ਕਿਉਂਕਿ ਥੱਲੇ ਕੋਈ ਐਡਾ ਵਧੀਆ ਪ੍ਰਬੰਧ ਨਹੀਂ ਸੀ, ਸਿੰਪਲ ਜਿਹਾ ਗੇਟ ਸੀਗਾ। ਹੁਣ ਉੱਪਰ ਬਹੁਤ ਵਧੀਆ ਪ੍ਰਬੰਧ ਕੀਤਾ ਗਿਆ। ਦੇਖੋ, ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਬੇਅਦਬੀ ਤੋਂ ਰੋਕਣ ਲਈ ਆਲੇ ਦੁਆਲੇ ਸ਼ੀਸ਼ਾ ਲੱਗਿਆ ਚੰਗੀ ਤਰ੍ਹਾਂ ਵਧੀਆ ਤੇ ਗੇਟ ਨੂੰ ਲੋਕ ਲੱਗਦਾ, ਕੋਈ ਖਤਰਾ ਨਹੀਂ ਹੈਗਾ ਹੁਣ। ਇਹ ਸਾਡੇ ਗੁਰੂ ਘਰ ਦੇ ਵਜ਼ੀਰ, ਜੋ ਬਹੁਤ ਹੀ ਛੋਟੀ ਉਮਰ ਵਿੱਚ ਸਾਡੇ ਪਿੰਡ ਵਿੱਚ ਆਏ ਸੀਗੇ, ਕਮ ਸੇ ਕਮ ਪੰਦਰਾਂ ਸੋਲਾਂ ਸਾਲ ਦੇ ਹੋਣੇ। ਅੱਜ ਇਹਨਾਂ ਦੀ ਉਮਰ ਬਿਆਲੀ ਤਰਤਾਲੀ ਸਾਲ ਹੋ ਗਈ, ਜੋ ਉਦੋਂ ਤੋਂ ਹੀ ਸੇਵਾ ਕਰ ਰਹੇ ਨੇ ਬਹੁਤ ਹੀ ਸੁਚੱਜੇ ਢੰਗ ਨਾਲ। ਇਹਨਾਂ ਦੇ ਸਹਿਯੋਗ ਨਾਲ ਤੇ ਨਗਰ ਦੇ ਸਹਿਯੋਗ ਨਾਲ ਬਹੁਤ ਹੀ ਸੋਹਣਾ ਬਣ ਕੇ ਤਿਆਰ ਹੋਇਆ। ਲਓ ਜੀ, ਹੁਣ ਤੁਹਾਨੂੰ ਆਪਾਂ ਦਰਸ਼ਨ ਕਰਾਉਣ ਲੱਗੇ ਹਾਂ ਸੱਚਖੰਡ ਸਾਹਿਬ ਦੇ, ਜੋ ਕਿ ਨਵਾਂ ਬਣ ਕੇ ਤਿਆਰ ਹੋਇਆ ਹੈ।
ਅੱਜ ਕਿਹਨੇ
ਦੇਖੋ, ਇੱਥੋਂ ਇਹ ਜਿੰਦੇ ਕੁੰਡੇ ਦਾ ਚੰਗਾ ਪੂਰਾ ਪ੍ਰਬੰਧ ਹੈ। ਖੋਲ ਦਿਓ ਬਾਬਾ ਜੀ।
ਮੱਥਾ ਟੇਕੋ ਇੱਧਰ। ਇੱਥੇ ਹੀ ਕਰ ਲਈਏ ਇੰਟਰਵਿਊ, ਇੱਥੇ ਹੀ ਕਰ ਲਾਂਗੇ।
ਆਜੋ, ਆਪ ਨੂੰ ਬਾਬਾ ਜੀ ਨਾਲ ਗੱਲ ਕਰਾਉਂਦੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਗੁਰਜੰਟ ਸਿੰਘ ਜੀ ਖੋਖਰ, ਖੋਖਰ ਦਾ ਮਤਲਬ ਕਿਉਂਕਿ ਦਾਸ ਦੀ ਸੁਰਤ ਇੱਥੇ ਹੀ ਸੰਭਲੀ ਹੈ। ਪਿਛਲੇ ਲਗਭਗ ਇੱਕੀ ਬਾਈ ਸਾਲਾਂ ਤੋਂ ਸਤਿਗੁਰੂ ਦੀ ਕਿਰਪਾ ਸਦਕਾ ਗੁਰੂ ਘਰ ਦੀ ਸੇਵਾ, ਸਤਿਗੁਰੂ ਆਪ ਦੀ ਕਿਰਪਾ ਆਸ਼ੀਰਵਾਦ ਦੇ ਕੇ ਲੈ ਰਹੇ ਹਨ। ਦਾਸ ਦਾ ਪਿਛਲਾ ਪਿੰਡ ਖੰਡੇਵਾਲ ਲਹਿਰੇ ਗਾਗੇ ਕੋਲ ਸੀ ਤੇ ਸਾਰੇ ਨਗਰ ਨੇ ਆਪਣੇ ਬੱਚਿਆਂ ਵਾਂਗੂ ਪਾਲਿਆ ਮੈਨੂੰ। ਸਤਿਗੁਰੂ ਦੀ ਕਿਰਪਾ ਸਦਕਾ ਸਾਰੀ ਹੀ ਦੇਖ ਰੇਖ ਹੈ ਜੋ ਦਰਬਾਰ ਸਾਹਿਬ ਦੀ, ਆਪਾਂ ਨੇ ਆਪਣੀ ਜ਼ਿੰਮੇਵਾਰੀ ਦੇ ਨਾਲ ਬੜੀ ਮਿਹਨਤ ਕੀਤੀ ਹੈ। ਸੰਗਤ ਦਾ ਬੜਾ ਸਹਿਯੋਗ ਸੀ, ਬਹੁਤ ਵਧੀਆ ਤਰੀਕੇ ਦੇ ਨਾਲ ਸੱਚਖੰਡ ਤਿਆਰ ਕੀਤਾ ਹੈ। ਇਹਦੇ ਵਿੱਚ ਸਮਾਨ ਰੱਖ ਸਕਦੇ ਹਾਂ ਆਪਾਂ, ਸਹਿਜ ਪਾਠ ਦਾ ਰੁਮਾਲਾ ਸਾਹਿਬ ਜਿੰਨੇ ਵੀ ਆਪਣੇ ਰੱਖਣੇ ਹੋਣ। ਆਹ ਦੇਖੋ ਜੀ, ਬਹੁਤ ਸੋਹਣੇ ਸਫਾਈ ਦਾ ਕੰਮ ਹੈ। ਨਹੀਂ ਆਮ ਗੁਰੂ ਘਰਾਂ ਦੇ ਵਿੱਚ ਦੇਖਦੇ ਹਾਂ ਆਪਾਂ, ਅਲਮਾਰੀਆਂ ਨਹੀਂ ਹੁੰਦੀਆਂ, ਰੁਮਾਲੇ ਰੱਖਣ ਨੂੰ ਥਾਂ ਨਹੀਂ ਹੁੰਦੀ। ਇਹ ਦੋਨੋਂ ਸਾਈਡ ਇੰਨੇ ਇੰਨੇ ਬਕਸੇ ਰੱਖੇ ਨੇ। ਬੜੇ ਸੋਹਣੇ ਢੰਗ ਦੇ ਨਾਲ ਨਗਰ ਦੇ ਸਾਰੇ ਸਹਿਯੋਗ ਨਾਲ ਸੱਚਖੰਡ ਤਿਆਰ ਕੀਤਾ। ਦਾਸ ਨੂੰ ਵੀ ਬਹੁਤ ਸੇਵਾ ਦਿੱਤੀ ਜਾਂਦੀ ਹੈ ਤੇ ਕਿਸੇ ਤਰ੍ਹਾਂ ਦਾ ਕੋਈ ਮੇਰੇ ਨਾਲ ਧੱਕਾ ਨਹੀਂ ਹੈਗਾ। ਸਾਰੇ ਨੌਜਵਾਨ ਵੀਰਾਂ ਦਾ ਬਹੁਤ ਸੋਹਣਾ ਉਪਰਾਲਾ ਹੈ, ਚੰਗੀ ਸੋਚ ਵਾਲਾ ਪਿੰਡ ਹੈ। ਤਨਖਾਹ ਪੱਖੋਂ ਵੀ, ਆਰਥਿਕ ਪੱਖੋਂ ਵੀ ਮਦਦ ਕਰਦੇ ਹਨ। ਜਦੋਂ ਵੀ ਦਾਸ ਨੂੰ ਕਿਸੇ ਚੀਜ਼ ਦੀ ਲੋੜ ਪੈਂਦੀ ਹੈ ਤਾਂ ਉਹ ਦਾਸ ਨੂੰ ਹਾਜ਼ਰ ਕਰਦੇ ਹਨ। ਇਸ ਕਰਕੇ ਸਾਰੇ ਨਗਰ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਸਤਿਗੁਰੂ ਜੀ ਕਿਰਪਾ ਕਰਨ, ਰਹਿੰਦੇ ਸੁਆਸ ਵੀ ਇੱਥੇ ਹੀ ਸੇਵਾ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁੱਤ ਦੇਖੀ ਦੇਖੀ, ਐ ਮੱਥਾ ਟੇਕ ਦੇ, ਇਹ ਮੱਥਾ ਟੇਕ ਦੇ, ਮੱਥਾ ਟੇਕ ਦੇ, ਮੱਥਾ ਟੇਕੀ ਐ। ਚਲੋ ਜੀ।
ਇਹ ਗੁਰੂ ਘਰ ਦਾ ਲੰਗਰ ਹਾਲ ਆ ਗਿਆ ਜੀ, ਜੋ ਕਿ ਬਹੁਤ ਵੱਡਾ ਹੈ। ਮੀਂਹ ਕਣੀ ਸਰਦੀ ਬਾਰਿਸ਼ ਦੇ ਵਿੱਚ ਜਿਵੇਂ ਕੋਈ ਵੀ ਪ੍ਰੋਗਰਾਮ ਕਰਨਾ ਹੈ, ਉਹ ਇੱਥੇ ਬਹੁਤ ਹੀ ਵਧੀਆ ਢੰਗ ਨਾਲ ਹੋ ਜਾਂਦਾ ਹੈ, ਕਿਉਂਕਿ ਖੁੱਲ੍ਹੀ ਡੁੱਲੀ ਜਗ੍ਹਾ ਹੈ। ਉਹ ਪਿੱਛੇ ਬਰਤਨ ਸਾਫ਼ ਕਰਨ ਵਾਸਤੇ ਜਗ੍ਹਾ ਬਣੀ ਹੋਈ ਹੈ। ਇਹ ਇੱਧਰ ਲੈਟਰਿੰਗ ਅਤੇ ਬਾਥਰੂਮ ਆ ਗਏ। ਇਹ ਇੱਧਰ ਲੰਗਰ ਹਾਲ ਦਾ ਰਸੋਈ ਘਰ ਆ ਗਿਆ ਜੀ। ਕੋਈ ਵੀ ਪ੍ਰੋਗਰਾਮ ਕਰਨਾ, ਉਹਦੇ ਵਾਸਤੇ ਸਮਾਨ ਤਿਆਰ ਕਰਨਾ ਉਹ ਇੱਥੇ ਹੁੰਦਾ ਹੈ। ਜੋ ਸਾਡੇ ਲੰਗਰ ਹਾਲ ਦਾ ਸਮਾਨ ਸਾਂਭਿਆ ਹੋਇਆ ਇਹਨਾਂ ਕਮਰਿਆਂ ਦੇ ਵਿੱਚ ਸਾਂਭਿਆ ਹੋਇਆ। ਇਹ ਡਿਊਟੀ ਸਾਹਿਬ ਨੂੰ ਬਾਅਦ ਵਿੱਚ ਰੈਨੋਵੇਟ ਕੀਤਾ ਜਾਵੇਗਾ। ਇਹ ਦੇਖੋ ਮੂਹਰੇ ਵੀ ਖੁੱਲ੍ਹੀ ਡੁੱਲੀ ਜਗ੍ਹਾ ਹੈ, ਜਿੰਨੀ ਮਰਜ਼ੀ ਸੰਗਤ ਆ ਜੇ। ਇਹ ਪੀਣ ਵਾਲੇ ਪਾਣੀ ਵਾਸਤੇ ਵਾਟਰ ਕੂਲਰ, ਉੱਧਰ ਦਰਖਤ ਲੱਗੇ ਹੋਏ ਨੇ। ਇੱਥੇ ਪਿੰਡ ਦੀ ਪੰਚਾਇਤ ਅਤੇ ਨਗਰ ਦੇ ਨੌਜਵਾਨਾਂ ਨੇ ਜੋ ਕਲੋਨੀ ਕੱਟੀ ਸੀ, ਸੌ ਕਮ ਸੇ ਕਮ ਸੌ ਪਲਾਟ ਸੀ। ਸੌ ਪਲਾਟਾਂ ਦੇ ਵਿੱਚੋਂ ਪਹਿਲਾ ਮਕਾਨ ਸਾਰੇ ਪਿੰਡ ਦੇ ਸਹਿਯੋਗ ਨਾਲ ਬਾਬਾ ਜੀ ਨੂੰ ਬਣਾ ਕੇ ਗਿਫਟ ਕੀਤਾ। ਆਓ ਤੁਹਾਨੂੰ ਦਿਖਾਉਣਾ ਬਾਬਾ ਜੀ ਦਾ ਘਰ, ਜੋ ਸਾਰੇ ਨਗਰ ਦੇ ਸਹਿਯੋਗ ਨਾਲ ਬਣ ਕੇ ਤਿਆਰ ਹੋਇਆ। ਇਹ ਬਾਥਰੂਮ ਤੇ ਕਿਚਨ ਆ ਗਏ। ਇਹ ਅੰਦਰ ਬਾਬਾ ਜੀ ਨੂੰ ਦੋ ਰੂਮ
ਅੰਦਰ ਸ਼ੋਰ ਆ ਰਿਹਾ।
ਦੇ ਵਿੱਚ ਹੀ ਇੱਕ ਰੂਮ ਦੇ ਸਟੋਰ ਕੱਢਿਆ ਹੋਇਆ ਹੈ।
ਕਿਚਨ ਆ ਗਿਆ ਜੀ। ਬਹੁਤ ਹੀ ਸੋਹਣਾ ਉਪਰਾਲਾ ਕੀਤਾ ਪਿੰਡ ਨੇ। ਇੱਕ ਰੂਮ ਇਹ ਆ ਗਿਆ। ਬਾਕੀ ਹਲੇ ਥੋੜ੍ਹਾ ਕੰਮ ਬਾਕੀ ਹੈ, ਉਹ ਵੀ ਮੁਕੰਮਲ ਹੋ ਜੂ ਥੋੜ੍ਹੇ ਟਾਈਮ ਤੱਕ। ਇਹ ਲੋਬੀ ਆ ਗਈ। ਜਿਸ ਤਰ੍ਹਾਂ ਸਾਡੇ ਪਿੰਡ ਨੇ ਗ੍ਰੰਥੀ ਸਿੰਘ ਦੀ ਸਪੋਰਟ ਕੀਤੀ ਹੈ, ਉਹਨੂੰ ਘਰ ਬਣਾ ਕੇ ਦਿੱਤਾ ਹੈ, ਉਹਨਾਂ ਨੂੰ ਵਧੀਆ ਤਨਖਾਹ ਦਿੱਤੀ ਹੈ ਤਾਂ ਕਿ ਉਹ ਆਪਣੇ ਪਰਿਵਾਰ ਦਾ ਗੁਜ਼ਾਰਾ ਸਹੀ ਢੰਗ ਨਾਲ ਕਰ ਸਕੇ। ਬਾਬਾ ਜੀ, ਕਿੰਨੀ ਤਨਖਾਹ ਮਿਲਦੀ ਹੈ ਤੁਹਾਨੂੰ ਆਪਣੇ ਪਿੰਡ 'ਚ?
ਫਿਲਹਾਲ ਜੀ ਲਗਭਗ ਅਠਾਰਾਂ ਕੁ ਹਜ਼ਾਰ ਰੁਪਈਆ ਤੋਂ ਸ਼ੁਰੂਆਤ ਕੀਤੀ ਹੈ ਜੀ। ਇਸ ਟਾਈਮ ਹੁਣ ਸਤਾਰਾਂ ਹਜ਼ਾਰ ਰੁਪਈਆ, ਸਾਲ ਬਾਅਦ ਹਜ਼ਾਰ ਰੁਪਈਆ ਵਾਧਾ ਹੋ ਗਿਆ ਜੀ। ਪੰਜ ਸੱਤ ਹਜ਼ਾਰ ਰੁਪਈਆ ਜਿਵੇਂ ਹੋਰ ਭੇਟਾ ਹੋ ਗਈ, ਆਟਾ ਹੋ ਗਿਆ, ਜਿਵੇਂ ਹੋਰ ਅਤੇ ਹੋਰ ਵੀ ਚਲੋ ਮਾਲਕ ਦੀ ਕਿਰਪਾ ਨਾਲ ਬਹੁਤ ਵਧੀਆ ਉਪਰਾਲਾ ਹੈ ਜੀ।
ਹਾਂ, ਵਧੀਆ ਚੱਲੀ ਜਾਂਦਾ ਗੁਜ਼ਾਰਾ ਜੀ।
ਹਾਂਜੀ ਹਾਂ, ਅਤੇ ਚਲੋ ਇਹ ਸੋਚ ਨੂੰ ਦੇਖਦੇ ਹੋਇਆਂ ਗ੍ਰੰਥੀ ਸਿੰਘਾਂ ਦੀ, ਸਾਰੇ ਪ੍ਰਬੰਧਕਾਂ ਨੂੰ ਜਾਂ ਜਿੰਨੇ ਵੀ ਗੁਰੂ ਘਰਾਂ ਦੇ ਪ੍ਰਧਾਨ ਨੇ ਉਹਨਾਂ ਤੱਕ ਇਹ ਵੀਡੀਓ ਜਾਵੇ, ਸਾਰਿਆਂ ਨੂੰ ਸਪੋਰਟ ਗ੍ਰੰਥੀ ਸਿੰਘ ਦੀ ਕਰਨੀ ਚਾਹੀਦੀ ਹੈ, ਜਿਵੇਂ ਇਹ ਨਗਰ ਨੇ ਉਪਰਾਲਾ ਕੀਤਾ ਹੈ।
ਠੀਕ।
ਚਲੋ ਐਂ ਤਾਂ ਦੋ ਚਾਰ ਪਿੰਡ ਦੇ ਵਿੱਚ ਵਿਰੋਧੀ ਧਿਰ ਹੁੰਦੀ ਨੇ, ਹੈ ਨਾ ਜੀ, ਉਹ ਤਾਂ ਹਰ ਇੱਕ ਪਿੰਡ ਦੇ ਹੁੰਦੇ ਨੇ, ਉਹਨਾਂ ਨੂੰ ਆਪਾਂ ਗੌਲਦੇ ਨਹੀਂ ਹੈਗੇ। ਸਾਰੇ ਨਗਰ ਦਾ ਚੰਗੀ ਸੋਚ ਹੈ, ਆਪਾਂ ਵੀ ਉਪਰਾਲਾ ਕਰ ਰਹੇ ਹਾਂ, ਬੱਚਿਆਂ ਨੂੰ ਗੁਰਸਿੱਖੀ ਨਾਲ ਜੋੜ ਰਹੇ ਹਾਂ। ਤਿੰਨ ਚਾਰ ਬੱਚੇ ਅਸੀਂ ਗੁਰਮਤਿ ਗਿਆਨ ਮਿਸ਼ਨਰੀ ਕਾਲਜ ਦੇ ਵਿੱਚੋਂ ਵਿੱਦਿਆ ਪ੍ਰਾਪਤ ਕਰਕੇ ਧਰਮ ਦੀ ਵਿਦਵਾਨ ਬਣ ਚੁੱਕੇ ਹਨ। ਤਿੰਨ ਚਾਰ ਬੱਚੇ ਭੇਜ ਰਹੇ ਨੇ, ਅਸੀਂ ਹੋਰ ਵੀ ਭੇਜਣਾ ਚਾਹੁੰਦੇ ਹਾਂ ਉਹਨਾਂ ਨੂੰ। ਅਤੇ ਸਾਡਾ ਇਹੀ ਉਪਰਾਲਾ, ਜਿਵੇਂ ਅੱਜ ਕੱਲ੍ਹ ਨਸ਼ਿਆਂ ਦੀ ਦਲਦਲ ਚੱਲ ਰਹੀ ਹੈ, ਉਹਦੇ ਵਿੱਚੋਂ ਕੱਢ ਕੇ ਅਸੀਂ ਸਿੱਖੀ ਦੇ ਜਾਗ ਜੋ ਦੀਵਾ ਹੈ ਗੁਰਸਿੱਖੀ ਦਾ, ਉਹ ਅੰਦਰ ਲਾਉਣਾ ਚਾਹੁੰਦੇ ਹਾਂ। ਸਤਿਗੁਰੂ ਜੀ ਕਿਰਪਾ ਕਰਨ। ਇਸੇ ਤਰ੍ਹਾਂ ਸਾਰੇ ਨਗਰ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।